ਅਕਸਰ ਵਿਵਾਦਾਂ ਵਿੱਚ ਰਹਿਣ ਵਾਲੀ ਪੰਜਾਬ ਪੁਲਿਸ ਦਾ ਇੱਕ ਹੋਰ ਕਾਰਨਾਮਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ, ਜਿੱਥੇ ਸ਼ਿਕਾਇਤ ਦਰਜ ਕਰਵਾਉਣ ਗਏ ਨੌਜਵਾਨਾਂ ਵੱਲੋਂ ਥਾਣੇ 'ਚ ਤਾਇਨਾਤ ਇੱਕ ASI ਉੱਤੇ ਗੰਭੀਰ ਦੋਸ਼ ਲਗਾਏ। ਨੌਜਵਾਨਾਂ ਨੇ ਦੋਸ਼ ਲਗਾਇਆ ਕਿ ਥਾਣੇਦਾਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਅਤੇ ਗਾਲੀ ਗਲੋਚ ਕੀਤਾ। ਇੰਨਾ ਹੀ ਨਹੀਂ, ਇਹਨਾਂ ਨੌਜਵਾਨਾਂ ਨੇ ਥਾਣੇਦਾਰ ਉੱਤੇ ਬਦਫੈਲੀ ਦੇ ਵੀ ਆਰੋਪ ਲਗਾਏ ਹਨ। ਨੌਜਵਾਨਾਂ ਵੱਲੋਂ DGP Punjab ਅਤੇ SSP Kapurthala ਨੂੰ ਸ਼ਿਕਾਇਤ ਭੇਜ ਕੇ ਇਨਸਾਫ ਦੀ ਗੁਹਾਰ ਲਗਾਈ। ਜਦੋਂ ਪੱਤਰਕਾਰਾਂ ਵੱਲੋਂ ਥਾਣੇਦਾਰ ਅਤੇ ਪੀੜਿਤ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਕੀ ਉਹਨਾਂ ਦਾ ਕਹਿਣਾ ਹੈ, ਆਓ ਜ਼ੁਬਾਨੀ ਸੁਣਾ ਦਿੰਦੇ ਹਾਂ।
ਹਾਂਜੀ ਸਰ, ਮੈਂ ਚੇਤਨ ਸ਼ਰਮਾ ਸੁਲਤਾਨਪੁਰ ਦੇ ਵਾਸੀ ਹਾਂ। ਮੈਂ ਕੱਲ੍ਹ ਆਸ਼ੂ ਕੁਮਾਰ ਚੱਡਾ ਨਾਲ ਥਾਣਾ ਸੁਲਤਾਨਪੁਰ ਲੋਧੀ ਗਿਆ, ਜਿੱਥੇ ਆਸ਼ੂ ਕੁਮਾਰ ਚੱਡਾ ਨੇ ਕਿਸੇ ਤੇ FIR ਦਰਜ ਕਰਵਾਉਣੀ ਸੀ। ਉੱਥੇ ਮੌਕੇ ਤੇ ਬਲਦੇਵ ਸਿੰਘ ASI ਮਿਲਿਆ, ਜੋ ਕਿ ਸਾਨੂੰ ਆਪਣੇ ਕੁਆਟਰ ਵਿੱਚ ਲੈ ਗਿਆ। ਕੁਆਟਰ ਵਿੱਚ ਲਿਆਉਣ ਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂ ਕੁਮਾਰ ਚੱਡਾ ਨੂੰ ਮੈਨੂੰ ਕਹਿੰਦਾ ਕਿ ਤੁਸੀਂ 1 ਲੱਖ ਰੁਪਈਆ ਦਿਓ ਤੇ ਤੁਹਾਡਾ ਮੈਂ ਉਹਦੇ ਨਾਲ ਰਾਜੀਨਾਮਾ ਕਰਵਾ ਦਿੰਦਾ ਹਾਂ। ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਰ, ਅਸੀਂ ਤਾਂ ਉਹਦੇ ਕੋਲੋਂ 4 ਲੱਖ ਰੁਪਏ ਕਰੀਬ ਪੈਸੇ ਲੈਣੇ ਹਨ। ਉਹ ਸਾਨੂੰ ਗਲਤ ਮਤਲਬ ਅਸ਼ਲੀਲ ਹਰਕਤਾਂ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਧਾ ਹੋਇਆ ਸੀ ਉਸ ਥਾਣੇਦਾਰ ਨੇ। ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ, ਡਿਊਟੀ ਨਾਲ ਵਰਦੀ ਪਾਈ ਹੋਈ ਸੀਗੀ। ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ। ਸਾਨੂੰ ਕਹਿੰਦਾ ਕੱਪੜੇ ਲਾਹੋ, ਇੱਦਾਂ ਕਰੋ, ਉੱਦਾਂ ਕਰੋ। ਪਰ ਅਸੀਂ ਉਹਨੂੰ ਕਿਹਾ, ਸਰ, ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ? ਉਸ ਤੋਂ ਬਾਅਦ ਨਸ਼ੇ ਦਾ ਇੰਨਾ ਉਹਦੇ ਭੂਤ ਸਵਾਰ ਸੀਗਾ, ਉਸ ਨੂੰ ਕੋਲ ਆਈ। ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ। ਬਾਹਰ ਆਉਣ ਤੋਂ ਬਾਅਦ ਕੁਆਟਰ ਸਾਨੂੰ ਉੱਥੇ ਜਿੱਥੇ SHO ਸਾਹਿਬ ਦਾ ਮਤਲਬ ਬਣਿਆ ਹੋਇਆ ਵਾ ਦਫ਼ਤਰ, ਉੱਥੇ ਲੈ ਕੇ ਗਿਆ। ਉੱਥੇ ਲਿਜਾਣ ਤੋਂ ਬਾਅਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ। ਧੱਕੇ ਮਾਰ ਕੇ ਮੁੜ ਕੇ ਉੱਥੇ ਸਾਨੂੰ ਕੁੱਟਿਆ। ਉੱਥੇ ਕੁੱਟਣ ਤੋਂ ਬਾਅਦ ਫਿਰ ਹਵਾਲਾ ਦਿੱਤਾ। ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਗਲੋਚ ਕਰਦਾ ਰਿਹਾ, ਕੁੱਟਦਾ ਮਾਰਦਾ ਰਿਹਾ। ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ, ਅਸੀਂ ਤਾਂ ਮਰਨ ਦੇ ਮਤਲਬ ਕਿ ਮਰਨ ਤੱਕ ਗਏ ਸੀ, ਵਹੀਂ ਦੇ ਵਿੱਚ ਛਾਲ ਮਾਰ ਲਈ। ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਆ, ਪਰਿਵਾਰ ਦਾ ਕੌਣ ਰਾਖੀ ਹੋਊਗਾ? ਅਸੀਂ ਇਹ ਗੱਲ ਸੋਚੀ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਇਸ ਥਾਣੇਦਾਰ ਤੇ। ਇਹਨੇ ਬਹੁਤ ਅਸ਼ਲੀਲ ਹਰਕਤਾਂ ਕੀਤੀਆਂ ਸਾਡੇ ਨਾਲ, ਪੈਸੇ ਦੀ ਮੰਗ ਕੀਤੀ ਉਲਟੀ ਸਾਡੇ ਕੋਲ। ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜਾਓ, ਨਹੀਂ ਤੇ ਤੁਹਾਡੇ ਤੇ ਮੈਂ ਇੱਦਾਂ ਦਾ ਪਰਚਾ ਦਊਂਗਾ, ਸਾਰੀ ਜ਼ਿੰਦਗੀ ਤੁਸੀਂ ਜੇਲ੍ਹ ਚੋਂ ਨਹੀਂ ਬਾਹਰ ਆ ਸਕਦੇ। ਕਿਰਪਾ ਕਰਕੇ ਮੈਂ DSP ਸਾਹਿਬ ਅੱਗੇ, DGP ਸਾਹਿਬ ਅੱਗੇ ਬੇਨਤੀ ਕਰਦਾ ਵਾਂ, ਇਸ ਥਾਣੇਦਾਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ਼ ਦਿੱਤਾ ਜਾਵੇ, ਜੋ ਕਿ ਪੈਸੇ ਸਾਡੇ ਬਣਦੇ ਆ ਸਾਨੂੰ ਦਵਾਏ ਜਾਣ।
ਮੇਰਾ ਨਾਮ ਆਸ਼ੂ ਚੱਡਾ ਜੀ ਤੇ ASI Baldev Singh ਜਿਹੜਾ ਸਿਟੀ ਜੱਜ ਲੱਗਾ ਹੋਇਆ, ਸਾਡੇ ਨਾਲ ਕੱਲ੍ਹ ਇਹਨੇ ਆਪਣੇ ਅਸ਼ਲੀਲ ਹਰਕਤਾਂ ਕੀਤੀਆਂ, ਸਾਡੇ ਨਾਲ ਗਲਤ ਕੀਤਾ। ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਕਿ ਪੈਸੇ ਦਿਓ, ਤੁਹਾਡਾ ਰਾਜੀਨਾਮਾ ਕਰਾਵਾਂ। ਸਾਡੇ ਕੋਲ ਲੱਖ ਰੁਪਇਆ ਇਹਨੇ ਮੰਗ ਕੀਤੀ। ਮੁੜ ਕੇ ਸਾਨੂੰ ਕੁੱਟਮਾਰ ਵੀ ਬੜੀ ਕੀਤੀ, ਸਾਡੇ ਲਾਸ਼ਾਂ ਪਈਆਂ ਹੋਈਆਂ ਵਾ ਤੇ ਹੁਣ ਸਾਨੂੰ ਇਨਸਾਫ ਚਾਹੀਦਾ।
ਕੇਸ ਕਿਹੜਾ ਹੈ ਤੁਹਾਡਾ ਕੀ?
ਕੇਸ ਮੁੰਡਾ ਕ੍ਰਿਸ਼ਨਾ ਕ੍ਰਿਸ਼ਨਾ ਹਸਪਤਾਲ ਸਰਕਾਰੀ ਲੱਗਾ ਮੁਲਾਜ਼ਮ, ਉਹ ਹੌਲੀ ਨੇ ਪੈਸੇ ਸਾਡੇ ਕੋਲ ਲਿੱਤੇ ਵੀ ਹੌਲੀ ਹੌਲੀ ਕਰਕੇ ਕਿੰਨੇ ਪੈਸੇ ਲੈ ਚੁੱਕਾ ਸਾਡੇ ਕੋਲੋਂ। 2-2 ਲੱਖ ਰੁਪਇਆ ਸਾਡੇ ਕੋਲ ਲਿੱਤਾ ਹੈ, 4 ਲੱਖ ਰੁਪਇਆ ਉਹ ਸਾਈ ਲੈਣਾ ਉਹ। ਉਹ ਹੁਣ ਪੈਸੇ ਦੇਣ ਦੇ ਮਾਰੇ ਉਹ ਪੁਲਿਸ ਥਾਣੇਦਾਰ ਨੂੰ ਪੈਸੇ ਦੇ ਕੇ ਸਾਨੂੰ ਕੁਟਵਾਇਆ ਮਰਾਇਆ। ਸਾਨੂੰ ਕੱਲ੍ਹ ਸਾਰਾ ਦਿਨ ਅੰਦਰ ਰੱਖਿਆ, 11, 11:30 ਅੰਦਰ ਅਸੀਂ ਗਏ ਉਹ ਕੋ। ਸਾਨੂੰ ਧੱਕੇ ਮਾਰ ਕੇ, ਡੰਡੇ ਮਾਰ ਕੇ ਅੰਦਰ ਵਾੜਿਆ। ਅੰਦਰ ਕੁੱਟਮਾਰ ਬਹੁਤ ਕੀਤੀ ਸਾਡੇ ਨਾਲ ਉਹਨਾਂ ਨੇ ਤੇ ਚੈੱਕ ਵੀ ਸਾਡੇ ਖੋਲ੍ਹੇ ਉਹਨੇ। ਆਹ ਜਿਹੜੇ ਉਹਨੇ ਚੈੱਕ ਦਿੱਤੇ, ਚੈੱਕ ਚੈਨੀ ਸੀਗੀ, ਚੈਨੀ ਲਾਹ ਲਈ ਮੇਰੀ, 2 ਤੋਲੇ ਦੀ ਚੈਨੀ ਸੀ, ਉਹ ਵੀ ਖਿੱਚ ਕੇ ਲਾਹ ਲਈ। ਪੈਸੇ ਸੀਗੇ ਉਹ ਵੀ ਜੇਬ ਚੋਂ ਕੱਢ ਲਏ ਤੇ ਫੋਨ ਵੀ ਮੇਰਾ ਖੋਹ ਲਿਆ।
6 ਵਜੇ ਤੱਕ ਰੱਖੇ, 11:30 ਤੋਂ ਲੈ ਕੇ 6 ਵਜੇ ਤੱਕ ਸਾਨੂੰ ਅੰਦਰ ਰੱਖਿਆ ਉਹਨੇ। ਕੁੱਟਮਾਰ ਬਹੁਤ ਕੀਤੀ ਤੇ ਮੂੰਹ 'ਚ ਪਾ ਕੇ ਸਾਡੇ ਕੋਲ ਦੂਜਾ ਗਲਤ ਕੰਮ ਕਰਾਇਆ ਉਹਦੇ ਕੋਲ ਨੇ। ਇਹ ਹੈ ਕਿ ਕਹਿੰਦਾ ਇੱਦਾਂ ਕਰੋ, ਮੁੜ ਕੇ ਸਾਨੂੰ ਮੰਗ ਕੀਤੀ ਕਿ ਲੱਖ ਰੁਪਈਆ ਦਿਓ ਤੇ ਤੁਹਾਡਾ ਰਾਜੀਨਾਮਾ ਕਰਾ ਦਿੰਦਾ। ਤੇ ਅਸੀਂ ਲੱਖ ਰੁਪਈਆ ਕਿੱਥੋਂ ਦੇਈਏ? ਅਸੀਂ ਤਾਂ ਉਲਟਾ ਕੋਲ ਲੈਣੇ, ਉਹ ਵੀ ਕੋਈ 20,000 ਕਦੀ ਲੈਂਦਾ। ਕ੍ਰਿਸ਼ਨਾ ਕ੍ਰਿਸ਼ਨ ਲੱਗਾ ਮੁੰਡਾ ਸਰਕਾਰੀ ਹਸਪਤਾਲ ਮੁਲਾਜ਼ਮ ਆ, ਉਹ ਆਦੀ ਆ ਨਸ਼ੇ ਨਸ਼ੇ ਪੱਤੇ ਦਾ, ਇਸ ਕਰਕੇ ਪੈਸੇ ਮੇਰੇ ਕੋਲ ਲੈਂਦਾ ਰਿਹਾ, ਕਦੀ 10,000 ਦੇ, ਕਦੀ 20,000 ਦੇ। ਆਹ ਜਿੱਦਣ ਲੋਹੜੀ ਸੀਗੀ ਉਦਣ ਹੀ 20,000 ਰੁਪਏ ਮੰਗਦਾ ਪਿਆ ਸੀਗਾ। ਫਿਰ ਸਾਡੀ ਲੜਾਈ ਹੋਈ, ਹੱਥੋਂ ਪਾਈ ਹੋਈ, ਤੇ ਅਸੀਂ ਮੁੜ ਕੇ ਥਾਣੇ ਦਰਖਾਸਤ ਦਿੱਤੀ, ਉਹ ਐਵਐਲਆਰ ਕਟਾਈ, ਉਹਨੇ ਵੀ ਕਟਾਈ, ਸਾਡੀ ਨਹੀਂ ਗਈ, ਉਹਦੀ ਚੱਲ ਗਈ। ਸਾਡੀ ਕਿਉਂ ਮੁਲਾਜ਼ਮ ਸੀਗਾ, ਸਾਡੀ ਨਹੀਂ ਗਈ। ਮੁੜ ਕੇ ਥਾਣੇ ਅਸੀਂ ਫੈਸਲਾ ਜਿੱਦਾਂ ਇਹ ਸਾਨੂੰ ਕਿਹਾ ਬਲਦੇਵ ਸਿੰਘ ਨੇ ਕਿ ਰਾਜੀਨਾਮਾ ਤੁਹਾਡਾ ਕਰ ਦਿੰਦੇ ਆ, ਆਜੋ। ਤੇ ਅਸੀਂ ਰਾਜੀਨਾਮਾ ਲੈ ਕੇ ਗਏ ਆ। ਅੰਦਰ ਜਾਂਦੇ ਸਾਨੂੰ ਧੱਕੇ ਧੁੱਕੇ ਮਾਰੇ, ਡੰਡੇ ਮਾਰ ਕੇ ਨਾਲ ਹੀ ਸਾਨੂੰ ਅੰਦਰ ਹਾਲ ਚ ਰਾਤ ਬੰਦ ਕਰਤਾ 11, 11:30 ਵਜੇ, ਸ਼ਾਮੀ 6 ਵਜੇ ਛੱਡਿਆ। ਉਹ ਤੋਂ ਬਾਅਦ ਲੈ ਗਿਆ ਉਹਦੇ ਕੁਆਟਰ 'ਚ, ਉੱਥੇ ਗਲਤ ਕੰਮ ਸਾਡੇ ਕੋਲ ਕਰਾਉਂਦਾ ਰਿਹਾ। ਇੱਦਾਂ ਕਰੋ ਜੀ, ਇੱਦਾਂ ਕਰੋ, ਪੈਸੇ ਲਿਆਓ ਲੱਖ ਰੁਪਈਆ, ਤੁਹਾਨੂੰ ਰਾਜੀਨਾਮਾ ਕਰਾ ਦਿੰਦਾ। ਮੇਰੀ ਚੈਨ, ਫੋਨ, ਪੈਸੇ ਉਹਨੇ ਖੋਹ ਲਏ। ਤਾਂ ਮੈਨੂੰ ਇਹ ਇਨਸਾਫ ਚਾਹੀਦਾ।
ਹੁਣ ਤੈਨੂੰ
ਅਸੀਂ ਸੁਸਾਈਡ ਕਰਨ ਲੱਗੇ ਸੀ, ਬਈ ਤੇ ਕੇ ਬੈਠੇ ਸੀ ਦੋਨੀ ਰਾਤ ਦੇ, ਅਸੀਂ ਘਰੇ ਨਹੀਂ ਵੜੇ। ਸਾਰਾ ਦਿਨ ਅਸੀਂ ਬਾਹਰ ਰਹੇ। ਰਾਤੀ ਕੱਲ੍ਹ ਘਰ ਦੇ ਸਾਡੇ ਲੱਭਦੇ ਰਹੇ। ਚਾਚਾ ਜੀ ਸੇਜ ਗਏ, ਉਹਨਾਂ ਨੇ ਦੇਖਿਆ ਬੈਠੇ ਬਈ ਤੇ। ਅਸੀਂ ਉੱਥੋਂ ਸਾਨੂੰ ਲੈ ਕੇ ਆਏ। ਅਸੀਂ ਉੱਥੋਂ ਪਹਿਲਾਂ ਸੋਚਿਆ ਸੀ ਬਈ ਛਾਲ ਮਾਰੀਏ, ਫਿਰ ਸੋਚਿਆ ਕਿ ਮਾਪਿਓ ਮਗਰ ਉਹ ਕੌਣ ਦੇਖੂਗਾ। ਇਸ ਕਰਕੇ ਮੈਂ ਕਿਹਾ ਇਹਨੇ ਮਾਪਿਓ ਵੀ ਦੇਖਣੇ ਆ ਤੇ ਮੁਲਾਜ਼ਮ ਜਿਹੜਾ ਲੱਗਾ ਬਲਦੇਵ ਸਿੰਘ, ਇਹ ਤੇ ਕਾਰਵਾਈ ਵੀ ਕਰਾਉਣੀ ਹੈ। ਡੈਡੀ ਮੇਰੇ ਠੀਕ ਨਹੀਂ ਗੇ ਤੇ ਉਹਨਾਂ ਦੀ ਸੇਵਾ ਦਵਾਈ ਵੀ ਦੇਣੀ ਸੀਗੀ, ਉਹ ਦਿੱਤੀ ਨਹੀਂ ਜਾਂਦੀ ਵੀ ਮੇਰੇ ਕੋਲ। ਤੇ ਮੈਂ ਇਸੇ ਦਵਾਈ ਦੀ ਮੈਂ ਕਿਹਾ ਚਲਾ ਕੇ ਦਿੰਦਾ ਵਾ, ਮੈਨੂੰ ਕੀ ਪਤਾ ਸੀ ਇਹਨਾਂ ਨੇ ਚੱਕ ਕੇ ਅੰਦਰ ਮਾਰਨਾ ਸਾਨੂੰ। ਮੁੜ ਕੇ ਸਾਨੂੰ ਛੱਡਿਆ ਰਾਤੀ ਦਾ, ਅਸੀਂ ਰਾਤੀ ਮੁੜ ਕੇ ਉੱਥੇ ਬੈਠੇ ਰਹੇ ਸਾਰਾ ਦਿਨ ਬਈ ਤੇ, ਬਈ 'ਚ ਛਾਲ ਮਾਰਨ ਲੱਗੇ ਸੀ। ਬਸ ਇਹ ਆ ਕਿ ਚਾਚਾ ਜੀ ਸਵੇਰੇ ਰਾਤ ਲੱਭਦੇ ਰਹੇ, ਨਹੀਂ ਲੱਭੇ। ਸਵੇਰੇ ਸਾਨੂੰ ਬਈ ਤੇ ਦੇਖਿਆ ਦੋਨਾਂ ਨੂੰ ਬੈਠੇ ਹੋਏ। ਉਹ ਕਹਿੰਦੇ ਚਲੋ ਘਰ, ਅਸੀਂ ਆ ਗਏ। ਅਸੀਂ ਸੋਚਿਆ ਸੀਗਾ ਕਿ ਬਈ ਛਾਲ ਮਾਰੀਏ, ਆਪਣੀ ਜਾਨ ਦੇ ਕੇ ਕੰਮ ਖਤਮ ਕਰੀਏ। ਸਾਡਾ ਬਹੁਤ ਗਲਤ ਹੋਇਆ ਜੀ, ਸਾਨੂੰ ਇਨਸਾਫ ਚਾਹੀਦਾ।
ਹੁਣ ਤੇ ਹਸਪਤਾਲ ਦਾਖਲ ਤੇ ਸੱਟਾਂ ਲੱਗੀਆਂ ਨੇ?
ਹਾਂਜੀ, ਸਰਕਾਰੀ ਹਸਪਤਾਲ ਦਾਖਲਾ ਸੁਲਤਾਨਪੁਰ ਲੋਧੀ 'ਚ, ਸੱਟਾਂ ਲੱਗੀਆਂ ਗੁੱਝੀਆਂ ਗੁੱਝੀਆਂ। ਸੱਟਾਂ ਦੀ ਫੋਟੋਆਂ ਵੀ ਸਾਡੇ ਕੋਲ ਖਿੱਚੀਆਂ, ਉਹ ਵੀ ਤੁਹਾਨੂੰ ਦੇ ਸਕਦੇ ਹਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਨਸਾਫ ਮਿਲਣਾ ਚਾਹੀਦਾ ਸਾਨੂੰ। ਪੈਸੇ ਸਾਡੇ ਜਿਹੜੇ ਆ, ਸਾਨੂੰ ਪੈਸੇ ਦਿੱਤੇ ਜਾਣ, ਸਾਡਾ ਫੋਨ ਦਿੱਤਾ ਜਾਵੇ ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ, ਉਹ ਸਾਨੂੰ ਇਹ ਕਵੇ ਕਿ ਚੈੱਕ ਇਹਦੇ ਕੋਲ ਆ, ਉਹਨੂੰ ਮੋੜ ਦੇਵੇ। ਚੈੱਕ ਹੈਗੇ ਬਲਦੇਵ ਸਿੰਘ ਕੋ, ਹੈਗੇ ਕ੍ਰਿਸ਼ਨਾ ਦੇ ਆ, ਮੇਰੇ ਕੋ ਸੀਗੇ ਤੇ ਬਲਦੇਵ ਸਿੰਘ ਨੇ ਖੋਲੇ ਆ। ਹੁਣ ਮੈਂ ਚੈੱਕ ਕ੍ਰਿਸ਼ਨਾ ਕਿੱਥੋਂ ਦਵਾਂ? ਹੁਣ ਕਹਿੰਦਾ ਫਿਰ ਤੁਹਾਡਾ ਫੈਸਲਾ ਕਰਾ ਦਿੰਦਾ, ਤੂੰ ਇਦਾਂ ਕਰ, ਚੈੱਕ ਦੇ ਉਹਨੂੰ, ਤੁਹਾਡਾ ਫੈਸਲਾ ਕਰਾ ਦਿੰਦਾ। ਤੇ ਮੈਂ ਕਿਹਾ ਮੇਰੇ ਪੈਸੇ? ਕਹਿੰਦਾ ਮਿੱਟੀ। ਲੈ, ਇਦਾਂ ਮਿੱਟੀ ਕਿੱਦਾਂ ਪੈਸੇ? ਮੈਂ ਕਿੱਦਾਂ ਦਿੱਤੇ ਮੈਨੂੰ ਪਤਾ ਮੈਂ ਕਿੱਦਾਂ ਦਿੱਤੇ ਆ। ਲੋਹੜੀ ਵਾਲੇ ਦਿਨ ਵੀ ਮੰਗਦਾ ਸੀ 20,000 ਰੁਪਇਆ ਮੇਰੇ ਕੋਲ। 4 ਲੱਖ ਰੁਪਇਆ ਘੱਟੋ ਘੱਟ ਲੈ ਚੁੱਕਾ ਸਾਡੇ ਕੋਲ। ਦੋ ਜਣੇ ਆ, ਦੋਨਾਂ ਕੋਲੋਂ, ਮੇਰੇ ਕੋਲ ਇਹਦੀ ਮੇਰੇ ਕੋਲ, ਮੈਂ ਇਹ ਨਾਲ ਦੇ ਮੁੰਡੇ ਕੋਲ ਲੈਂਦਾ ਵਾ, ਚੇਤਨ ਸ਼ਰਮਾ ਕੋਲੋਂ, ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ। ਰਿਹਾ ਕਿ ਹੁਣ ਜਦੋਂ ਮੋੜਨ ਦਾ ਟਾਈਮ ਆਇਆ ਵਾ ਤੇ ਉਹਨੇ ਆਹ ਕਰਤਾ। ਹਰ ਕਿਸੇ ਨਾਲ ਇਦਾਂ ਹੀ ਕਰਦਾ ਵਾ, ਹਰ ਕਿਸੇ ਨਾਲ। ਕਈਆਂ ਬੰਦਿਆਂ ਕੋਲ ਪੈਸੇ ਲਿੱਤੇ ਹੋਏ ਆ, ਸਾਰਿਆਂ ਤੋਂ ਉਹਨੇ ਇਹੀ ਪੰਗੇ ਪਾਏ ਆ, ਇਦਾਂ ਹੀ ਕਰਦਾ ਵਾ ਜੀ। ਸਾਨੂੰ ਇਨਸਾਫ ਚਾਹੀਦਾ।